Barnala ਦੇ ਮੇਨ Sadar Bazar ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਉਹ ਇੱਕ ਦੁਕਾਨ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਨ ਦੇ ਵਿੱਚ ਕਾਮਯਾਬ ਹੋ ਗਏ। ਉਹੀ ਚੋਰ ਦੂਜੀ ਦੁਕਾਨ ਤੇ ਸ਼ਟਰ ਵੀ ਤੋੜ ਕੇ ਲੈ ਗਏ। ਦੁਕਾਨ ਦੇ ਮੂਹਰੇ ਸ਼ੀਸ਼ੇ ਦੀ ਮੌਜੂਦਗੀ ਕਾਰਨ ਉਹ ਚੋਰੀ ਨੂੰ ਅੰਜਾਮ ਨਹੀਂ ਦੇ ਸਕਿਆ, ਜਿਸ ਕਾਰਨ ਚੋਰ ਮੌਕੇ ਤੋਂ ਚੋਰੀ ਕਰਕੇ ਭੱਜ ਗਿਆ। ਬਰਨਾਲਾ ਦਾ ਮੁੱਖ ਥਾਣਾ ਬਿਲਕੁਲ ਨੇੜੇ ਹੈ, ਪਰ ਫਿਰ ਵੀ ਇਹਨਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਅਤੇ ਪੁਲਿਸ ਨੂੰ ਇਹਨਾਂ ਚੋਰੀ ਦੀਆਂ ਵਾਰਦਾਤਾਂ ਤੇ ਸਖਤੀ ਵਰਤਣੀ ਚਾਹੀਦੀ ਹੈ।
ਆਪਣੀ Sadar Bazar ਦੇ ਵਿੱਚ ਹੈ ਜੀ, ਡਾਕਟਰ ਹੇਮਰਾਜ ਜੈਨ ਹਸਪੀਟਲ ਦੇ ਸਾਹਮਣੇ। ਸਰ, ਸਵੇਰੇ ਮੇਰਾ ਮੁਲਾਜ਼ਮ ਆਇਆ ਦੁਕਾਨ ਖੋਲ੍ਹਣ ਵਾਸਤੇ, ਤਾਂ ਉਹਦਾ ਫੋਨ ਆਇਆ ਮੇਰੇ ਕੋਲੇ, ਕਹਿੰਦਾ ਜੀ ਦੁਕਾਨ ਦੇ ਸ਼ਟਰ ਅ, ਚੱਕਿਆ ਪਿਆ, ਜਿੰਦੇ ਟੁੱਟੇ ਪਏ ਨੇ। ਜਦੋਂ ਅੰਦਰ ਵੜੇ, ਸਾਰਾ ਗੱਲਾ ਗੁੱਲਾ ਖੁੱਲ੍ਹਾ ਸੀਗਾ, ਗੱਲੇ ਦੇ ਲੋਕ ਟੁੱਟੇ ਪਏ ਸੀਗੇ ਜੀ, ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ, ਸਾਰੀਆਂ ਕਾਪੀਆਂ ਕਿਤਾਬਾਂ ਮਤਲਬ ਉਲਟ ਪੁਲਟ ਕੀਤੀਆਂ ਪਈਆਂ ਸੀ ਜੀ। ਸਾਰਾ ਜਿਹੜਾ ਗੱਲੇ 'ਚ ਕੈਸ਼ ਸੀ ਉਹ ਚੱਕ ਕੇ ਲੈ ਗਏ ਜੀ।
ਕਿੰਨਾ ਕੁ ਕੈਸ਼ ਸੀਗਾ ਜੀ?
ਕੈਸ਼ ਨੀਅਰ ਅਬਾਊਟ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਸੀ। ਪਰ ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਮੰਗ ਕਰਾਂਗੇ ਜੀ ਵੀ ਆਪਦਾ ਚੌਰਸੀ ਮਤਲਬ ਰੱਖਣ ਜੀ, ਧਿਆਨ ਰੱਖਣ, ਰਾਤ ਨੂੰ ਸਿਕਿਉਰਿਟੀ ਹੋਰ ਵਧਾਉਣ ਜੀ, ਨਸ਼ਿਆਂ ਤੇ ਪਾਬੰਦੀ ਲਾਈ ਜਾਵੇ।
ਥਾਣਾ ਥਾਣਾ ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਅੱਜ ਕੱਲ੍ਹ ਚੋਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਕਿ ਉਹ ਆਪਣੀ ਦੁਕਾਨਾਂ ਦੇ ਸ਼ੀਸ਼ੇ ਸ਼ਟਰ ਭੰਨ ਭੰਨ ਕੇ ਅੰਦਰ ਆਈ ਜਾਂਦੇ ਨੇ। ਇਹਦਾ ਇੱਕੋ ਹੀ ਹੱਲ ਹੈ ਵੀ ਆਪਣੇ ਪੁਲਿਸ ਵਾਲਿਆਂ ਨੂੰ ਥੋੜ੍ਹੀ ਸਖਤੀ ਵਰਤਣੀ ਚਾਹੀਦੀ ਹੈ ਲੋਕਾਂ ਖਿਲਾਫ। ਮੈਂ Sadar Bazar ਦਾ ਰਹਿਣ ਵਾਲਾ, ਮੇਰੀ ਦੁਕਾਨ ਹੈ ਇੱਥੇ ਬਾਂਸਲ ਕਿਚਨ ਗੈਲਰੀ ਦੇ ਨਾਮ ਤੇ, ਭਾਂਡਿਆਂ ਸਾਡਾ ਕੰਮ ਹੈ। ਕੱਲ੍ਹ ਰਾਤ ਇੱਥੇ ਸਾਢੇ ਬਾਰਾਂ ਵਜੇ ਇੱਕ ਚੋਰ ਆਇਆ, ਉਹਨੇ ਸਾਡਾ ਜਿੰਦਾ ਭੰਨਿਆ। ਕੁਦਰਤੀ ਸਾਡੇ ਸ਼ੀਸ਼ਾ ਲੱਗਿਆ, ਉਸ ਕਰਕੇ ਸਾਡੀ ਬਚਤ ਰਹਿ ਗਈ, ਨਹੀਂ ਤਾਂ ਸਾਡੀ ਦੁਕਾਨ ਦੇ ਅੰਦਰ ਦਸ ਵੀਹ ਲੱਖ ਰੁਪਏ ਦਾ ਨੁਕਸਾਨ ਲਾਜ਼ਮੀ ਸੀਗਾ। ਤੇ ਆਪਣੀ ਸਰਕਾਰ ਨੂੰ ਪੁਰਜ਼ੋਰ ਬੇਨਤੀ ਹੈ ਕਿ ਇਸ ਚੀਜ਼ ਤੇ ਕੋਈ ਸਖਤ ਐਕਸ਼ਨ ਲਿੱਤਾ ਜਾਵੇ। ਹਾਂਜੀ, ਸੀਸੀਟੀਵੀ ਫੁਟੇਜ ਆਈ ਹੈ, ਇੱਕੋ ਹੀ ਬੰਦਾ ਸੀ, ਇਹ ਪੂਰਾ ਦਲੇਰ ਵਾਲਾ ਸੀਗਾ, ਪੂਰੀ ਇਹਨੇ ਆਪਦੀ ਰਾਡ ਚੱਕੀ ਫਿਰਦਾ ਸੀਗਾ। ਇਹਨੇ ਉਹਦੇ ਨਾਲ ਆਪਣਾ ਲੋਕ ਭੰਨਿਆ, ਸ਼ੀਸ਼ਾ ਦੇਖ ਕੇ ਬਸ ਉਹ ਘਬਰਾ ਗਿਆ ਥੋੜ੍ਹਾ ਜਿਹਾ, ਨਹੀਂ ਤਾਂ ਉਹ ਅੰਦਰ ਆ ਗਿਆ ਸੀ ਬਸ।
ਇਹ ਥਾਣਾ ਸਦਰ ਬਰਨਾਲ ਜਿਹੜਾ ਬਰਨਾਲਾ ਜੀ, ਉਹਦੇ ਵਿੱਚ ਦੁਕਾ- ਦੁਕਾਨਾਂ ਨੇ ਪਹਿਲਾਂ ਇੱਕ ਤਾਂ ਬਾਂ ਬਾਂ ਇਹਦੀ ਇੱਕ ਬਾਣ ਵਗੈਰਾ ਦੀ ਦੁਕਾਨ ਆ ਜੀ, ਇੱਕ ਹੈਗੀ ਆ ਭਾਂਡਿਆਂ ਦੀ ਦੁਕਾਨ ਆ ਜੀ। ਉੱਥੇ ਅ, ਲਗਭਗ ਸਾਢੇ ਬਾਰਾਂ ਵਜੇ ਇੱਕ ਦੁਕਾਨ ਤੇ ਸਾਢੇ ਬਾਰਾਂ ਫੁਟੇਜ ਤੇ ਪਤਾ ਲੱਗਿਆ, ਇੱਕ ਤੇ ਸਾਢੇ ਚਾਰ ਵਜੇ ਪਤਾ ਲੱਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਮਤਲਬ ਲੱਗਦਾ?
ਨੁਕਸਾਨ ਇੱਕ ਦੁਕਾਨ ਦੇ ਤਾਂ ਕੈਸ਼ ਪੰਦਰਾਂ ਵੀਹ ਹਜ਼ਾਰ ਦੇ ਕਰੀਬ ਆ, ਤੇ ਪਰ ਜਿਹੜੀ ਦੂਜੀ ਦੁ- ਦੁਕਾਨ ਉਹਤੇ ਕੋਈ ਨੁਕਸਾਨ ਨਹੀਂ, ਉਹਦਾ ਇਕੱਲੇ ਸ਼ਟਰ ਭੰਨਿਆ ਗਿਆ ਫਰੰਟ ਦਾ, ਤੇ ਅੱਗੇ ਅ, ਸ਼ੀਸ਼ੇ ਦਾ ਸ਼ਟਰ ਸੀ, ਉਹ ਨਹੀਂ ਉੱਥੋਂ ਕ੍ਰਾਸ ਨਹੀਂ ਹੋ ਸਕੇ ਉਹ। ਚਲੋ ਇਹ ਤਾਂ ਬਾਅਦ ਦੀ ਗੱਲ ਆ, ਫਿਰ ਵੀ ਅਸੀਂ ਫੁਟੇਜ ਵਗੈਰਾ ਲਈ ਆ, ਇਸ ਸੰਬੰਧੀ ਜੋ ਜੈਸੀ ਕ- ਜਿਵੇਂ ਹੋਊ ਸਾਹਮਣੇ ਗੱਲ ਆਊ, ਉਸ ਸੰਬੰਧੀ ਕਾਰਵਾਈ ਅਮਲ ਚ ਲਿਆਂਦੀ ਜਾਊ। ਦੋਸ਼ੀਆਂ ਨੂੰ ਫੁਟੇਜ ਲੈ ਲਈ ਅਸੀਂ, ਜੋ ਹੋਰ ਵੀ ਕੋਸ਼ਿਸ਼ ਕਰਦਾ, ਜਿੱਥੋਂ ਵੀ ਸਾਨੂੰ ਕੋਈ ਕਲੂ ਮਿਲਦਾ ਉਸ ਸੰਬੰਧੀ ਵੱਧ ਤੋਂ ਵੱਧ ਅ, ਇਕੱਠੀ ਜਾਣਕਾਰੀ ਇਕੱਠੀ ਕਰਕੇ।